ਮੈਂ ਜਸਵੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜੋ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਹਰਿਆਣੇ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਜੋ ਕੁਛ ਹਰਿਆਣੇ ਦੀ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਸਾਡੇ ਨਾਲ ਕੀਤਾ ਵਾ, ਉਸ ਦੇ ਵਿੱਚ ਸਾਡੇ ਚਾਰ ਸੌ ਤੇਈ ਜਿਹੜੇ ਕਿਸਾਨ ਜ਼ਖਮੀ ਹੋ ਗਏ ਆ, ਬੀਬੀਆਂ ਨਾਲ ਸਾਡੇ ਚੌਵੀ ਪੰਜੀ ਜਿਹੜੀਆਂ ਸ਼ਹੀਦੀਆਂ ਹੋ ਗਈਆਂ, ਜਿਹਦੇ ਵਿੱਚ ਇਹਨਾਂ ਦੀ ਸਰਕਾਰ ਦੀ ਗੋਲੀ ਨਾਲ ਸ਼ੁਭਕਰਨ ਸਿੰਘ ਜਿਹੜਾ ਸੀਗਾ ਸਾਡਾ ਸ਼ਹੀਦ ਹੋਇਆ ਵਾ। ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਦੋਵਾਂ ਫੋਰਮਾਂ ਵੱਲੋਂ ਜਿਹੜਾ ਇੱਕ ਅਗਸਤ ਨੂੰ ਪੂਰੇ ਦੇਸ਼ ਦੇ ਵਿੱਚ ਤਹਿਸੀਲ ਹੈੱਡਕੁਆਟਰਾਂ ਦੇ, ਜ਼ਿਲ੍ਹਾ ਹੈੱਡਕੁਆਟਰਾਂ ਦੇ ਜਿਹੜਾ ਵਾ ਕੇਂਦਰ ਦੇ ਮੋਦੀ ਦਾ, ਅਮਿਤ ਸ਼ਾਹ ਦਾ ਤੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਪੁਤਲਾ ਫੂਕ ਕੇ ਵਿਰੋਧ ਕੀਤਾ। ਇਹ ਪੁਤਲਾ ਉਸ ਵਿਰੋਧ ਚ ਫੂਕਿਆ ਗਿਆ ਕਿ ਜਿੰਨੇ ਵੀ ਹਰਿਆਣੇ ਦੇ ਜਿਹੜੇ ਉੱਚ ਅਧਿਕਾਰੀ ਆ ਪੁਲਿਸ ਦੇ, ਜਿਨ੍ਹਾਂ ਨੇ ਤਸ਼ੱਦਦ ਕੀਤਾ ਸੀਗਾ, ਉਹਨਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨਿਤ ਕੀਤਾ ਜਾ ਰਿਹਾ। ਸਾਡੇ ਦੇਸ਼ ਦੇ ਵਿੱਚ ਭਾਰਤੀ ਰਾਜ ਪ੍ਰਬੰਧ ਜਿਹੜਾ ਬਹੁਤ ਮੁਗਲਾਂ ਨਾਲੋਂ ਵੀ ਅੱਗੇ ਵੱਧ ਗਿਆ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਭਾਰਤੀ ਰਾਜ ਨੂੰ ਗੰਦੇ ਮੰਦੇ ਨੂੰ ਪੁੱਟ ਕੇ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਰਾਜ ਲਿਆਵਾਂਗੇ। ਇਸ ਤੋਂ ਬਾਅਦ ਜਦੋਂ ਦੇਸ਼ ਦੀ ਆਜ਼ਾਦੀ ਦਾ ਪੰਦਰਾਂ ਅਗਸਤ ਨੂੰ ਦਿਨ ਦਿਹਾੜਾ ਵਾ, ਇਹਨਾਂ ਲੋਕਾਂ ਨੇ ਉਹਨਾਂ ਅਧਿਕਾਰੀਆਂ ਨੂੰ ਸਨਮਾਨਿਤ ਕਰਨਾ। ਅਸੀਂ ਇੱਥੇ ਟਰੈਕਟਰ ਮਾਰਚ ਕਰਕੇ ਜਿਹੜਾ ਫੇਰ ਇਹਨਾਂ ਲੋਕਾਂ ਦਾ ਵਿਰੋਧ ਕਰਾਂਗੇ। ਉਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਿਹੜੇ ਫੇਰ ਅਸੀਂ ਕੱਢਾਂਗੇ। ਤੇ ਜਿਹੜਾ ਪੰਜਾਬ ਦਾ ਰਵਨੀਤ ਬਿੱਟੂ ਆ, ਜਿਹੜਾ ਇਸ ਭਾਜਪਾ ਦੇ ਵਿੱਚ ਜੋ ਵੀ ਇਹ ਉੱਥੇ ਜਾ ਕੇ ਬੋਲ ਰਿਹਾ ਵਾ ਕਿਸਾਨਾਂ ਪ੍ਰਤੀ ਜਾਂ ਦੂਜਿਆਂ ਪ੍ਰਤੀ, ਜਾਂ ਹਰਜੀਤ ਗਰੇਵਾਲ ਆ, ਅਸੀਂ ਇਹਨਾਂ ਨੂੰ ਚੇਤਾਵਨੀ ਦੇ ਦਿੰਦੇ ਆ ਕਿ ਅਸੀਂ ਤੁਹਾਡਾ ਹਰ ਚੈਲੰਜ ਕਬੂਲ ਕਰਾਂਗੇ। ਤੁਹਾਡੇ।